ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਚੱਲੀ ਜਾਂਦਾ ਕੰਮ ਬਾਬਾ ਜੀ ਦੀ ਕਿਰਪਾ ਨਾਲ ਵਧੀਆ। ਐਤਕੀ ਬਾਈ ਨਾ ਪੰਜਾਬ ਦੇ ਵਿੱਚੋਂ ਬਹੁਤ ਮਾੜੀਆਂ ਮਾੜੀਆਂ ਘਟਨਾਵਾਂ ਜਿਹੜੀਆਂ ਅੱਗ ਦੀਆਂ ਨਾ, ਵੀ ਯਾਰ ਦੇਖ ਕੇ ਨਾ ਵੀਡੀਓ ਇੰਨੀਆਂ ਆ ਰਹੀਆਂ YouTube ਤੇ, ਇੰਨੀ ਪਤਾ ਨਹੀਂ ਯਾਰ ਕੀ ਆ ਨਾ ਪੰਜਾਬ ਦੇ ਵਿੱਚ ਆਉਣਾ ਵੀ ਇੰਨਾ ਮੂਡ ਖਰਾਬ ਹੁੰਦਾ ਦੇਖ ਕੇ ਯਾਰ। ਇੰਨੀ ਅੱਗ ਕਣਕ ਨੂੰ, ਖੜੀ ਫਸਲ ਨੂੰ ਕਿਤੇ ਅੱਗ ਲੱਗ ਗਈ, ਤਿੰਨ ਤਿੰਨ ਚਾਰ ਚਾਰ ਸੌ ਕਿੱਲਾ ਹਨਾ ਜਲਦਾ। ਵੀ ਪਤਾ ਨਹੀਂ ਯਾਰ ਕੀ ਚੱਕਰ ਆ ਨਾ ਐਤਕੀ, ਰੱਬ ਦੀ ਕੀ ਮਰਜ਼ੀ ਆ, ਕੀ ਮਨਜ਼ੂਰ ਆ ਮਾਲਕ ਨੂੰ, ਜਿਹੜਾ ਇੰਨਾ ਨਾ ਕਿਸਾਨਾਂ ਦਾ ਨੁਕਸਾਨ ਹੁੰਦਾ। ਉਹਦੇ ਵਾਸਤੇ ਬਾਈ ਹਨਾ ਅਰਦਾਸ ਆ ਜਿਹੜੀ ਸਾਡੀ ਵੀ, ਵੀ ਅਸੀਂ ਵੀ ਰੱਬ ਅੱਗੇ ਅਰਦਾਸ ਕਰਦੇ ਹਾਂ, ਮਾਲਕਾ ਜੇ ਕਿਸੇ ਨੂੰ ਹਨਾ ਫਸਲ ਸਿਰੇ ਚੜਾਈ ਆ ਤਾਂ ਆਹ ਕੰਮ ਨਾ ਕਰ। ਵੀ ਬਾਕੀ ਐ ਵੀ ਬਾਈ ਹਨਾ ਤਾਰਾਂ ਤੂਰਾਂ ਥੱਲੇ ਜਿਵੇਂ ਟਰਾਂਸਫਾਰਮ ਤੇ ਥੱਲੇ ਸਾਫ ਸੂਫ ਕਰਕੇ ਰੱਖਿਆ ਕਰੋ। ਲਾਈਨਾਂ ਲੂਨਾਂ ਵਾਲੇ ਖੇਤ ਆ ਨਾ, ਉਹ ਮੇਰਾ ਵੀਰ ਬਣ ਕੇ ਮਾੜਾ ਜਿਹਾ ਚਾਹੇ ਹਰੇ ਪਰੇ ਜਿੱਕਣਾ ਮਰਜ਼ੀ ਆ, ਘਰਾਂ ਚਾਹੇ ਖੜਨੀ ਪੈ ਜਾਵੇ ਹਨਾ ਇੱਕ ਅੱਧਾ ਦਿਨ ਟਰਾਲੀ ਵੀ ਉਹਨੂੰ ਤਾਂ ਬੁਲਾਏ ਲਿਆ ਕਰੋ। ਬਾਕੀ ਜਿਵੇਂ ਅਸੀਂ ਅੱਜ ਆ ਲਾਈਨ ਦੇ ਨਾਲ ਚੱਲਦੇ ਆ ਹਨਾ, ਇਹ ਰੇਲਵੇ ਲਾਈਨ ਆ ਬਾਈ ਉਰੇ। ਇਹ ਸਮਝ ਲਓ ਤੁਸੀਂ ਰੇਲਵੇ ਲਾਈਨ, ਪਹਿਲੀ ਰੇਲਵੇ ਲਾਈਨ ਦੇਖੀ ਆ ਮੈਂ ਜਿਹਦੇ ਤੇ ਕੋਈ ਫਾਟਕ ਨਹੀਂ ਹੈਗਾ ਹਨਾ, ਆਵਾਜਾਈ ਫੁੱਲ ਆ, ਕੋਈ ਫਾਟਕ ਨਹੀਂ ਹੈਗਾ ਇਹ ਤੇ ਹਨਾ। ਰੇਲ ਗੱਡੀ ਦੀ ਲਾਈਨ ਆ, ਦੇਖੋ ਨਾ ਖੰਭੇ ਲੱਗੇ ਹੋਏ ਇਹਦੇ ਨਾਲ ਆ ਜਿਵੇਂ ਰੇਲ ਦੇ ਆ। ਬਾਈ ਨੇ ਹਨਾ ਅੱਜ ਟਾਈਮ ਸਿਰ ਖੇਤ ਵਢਾ ਤੇ ਵਧੀਆ, ਇਹਨੇ ਸੁੱਕੀ ਗਿੱਲੀ ਕਣਕ ਨਹੀਂ ਦੇਖੀ। ਬਾਕੀ ਚੱਲਦੀ ਆ ਆਪਣੀ ਕਰਤਾਰੋ, ਇਹਨੇ ਕੋਈ ਵੀਰ ਨੇ ਨਾ ਸੁੱਕੀ ਗਿੱਲੀ ਕਣਕ ਨਹੀਂ ਦੇਖੀ। ਨਾਲੇ ਤਾਂ ਇੱਕ ਰੋਡ ਆ ਬਾਈ, ਆ ਸਾਰੇ ਹੀ ਖੇਤ ਵੱਢੇ ਆਪਾਂ ਇਹਦੇ, ਜਿੰਨੇ ਉਹ ਘਰਾਂ ਕੋਲ ਤੋਂ ਲੈ ਕੇ ਸਾਰੇ ਹੀ ਆ ਹੈਗੇ ਆ ਇਹਦੇ ਵੀਰ ਦੇ ਸੋਲਾਂ ਸਤਾਰਾਂ ਕਿੱਲੇ। ਵੀ ਮੰਨ ਲਓ ਵਧੀਆ ਟਾਈਮ ਨਾਲ ਨਿਬੜ ਗਿਆ ਕੰਮ। ਆ ਲਓ ਜਿਵੇਂ ਬਾਈ ਹੁਣ ਆ ਫਾਟਕਾਂ ਤੇ ਨਾ ਕੋਈ ਫਾਟਕ ਨਹੀਂ ਹੈਗਾ, ਦੇਖੋ ਕਿੱਡਾ ਰਿਸਕੀ ਕੰਮ ਆ ਨਾ ਯਾਰ। ਵੀ ਚਾਹੀਦਾ ਫਾਟਕ ਲੱਗਿਆ ਹੋਵੇ ਰੇਲ ਦਾ ਹਨਾ। ਕਈ ਵਾਰੀ ਹੁਣ ਕੀ ਹੁੰਦਾ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਹਰੇਕ ਬੰਦਾ ਕਾਹਲਾ, ਕਾਹਲੇ ਦੇ ਹੋਣ ਦੇ ਚੱਕਰ 'ਚ ਫਿਰ ਟ੍ਰੇਨ ਆਉਂਦੀ ਆ ਨਾ, ਉਹਨੇ ਕਿਹੜਾ ਬਾਈ ਹੌਲੀ ਆਉਣਾ। ਆਹ ਚੱਲਦੀ ਆ ਆਪਣੇ ਕਰਤਾਰ। ਜਿੱਦਾਂ ਐਮ ਪੀ 'ਚ ਚੱਲਦੀ ਤੇ ਉਹੀ ਪੁਲੀ ਇੱਥੇ ਪਾਈ ਹੋਈ ਆ ਨਾ। ਇਹ ਵੀਰੇ ਕਹਿੰਦੇ ਤੇ ਪੰਜਾਬ 'ਚ ਦੇਖੀ ਇੱਕਣਾ ਤੋਰ ਕੇ ਆਹ ਚੱਲਦੀ ਆ ਵੀਰੇ। ਪਤਾ ਕੀ ਚੱਕਰ ਆ ਬਾਈ, ਇਹ ਕਹਿਣੇ ਵਾਲੇ ਕਹੀ ਜਾਂਦੇ ਹੁੰਦੇ ਆ, ਪਰ ਜਿੱਥੇ ਫਸਲ ਆ ਨਾ ਮੰਨ ਲਓ ਗਿਰੀ ਗੁਰੀ ਹੁੰਦੀ ਆ, ਉੱਥੇ ਥੋੜ੍ਹਾ ਜਿਹਾ ਆਰਾਮ ਨਾਲ ਚੱਲਣਾ ਪੈਂਦਾ। ਬਸ ਮੇਨ ਕੰਮ ਤਾਂ ਇਹ ਆ ਵੀ ਮਸ਼ੀਨ ਨਾ ਜਦੋਂ ਖੇਤ ਦੇ ਵਿੱਚ ਚੱਲਦੀ ਆ ਨਾ, ਜਿੰਨੀ ਮਰਜ਼ੀ ਤੋਰੋ ਕੋਈ ਚੱਕਰ ਨਹੀਂ, ਪਰ ਨਾ ਤਾਂ ਜੂਟ ਛੱਡੋ ਨਾ ਹੀ ਲਾਗ ਛੱਡੋ। ਪੰਜਾਬ ਦੇ ਵਿੱਚ ਇੱਕ ਅਸੂਲ ਆ ਨਾ, ਪਹਿਲਾ ਗੇੜਾ ਜਿਹੜਾ ਆਰਾਮ ਨਾਲ ਲਾ ਲਓ। ਪੰਜਾਬ ਦੇ ਵਿੱਚ ਕੀ ਆ ਵੀ ਲਾਗਾਂ ਜਾਂ ਰਹਿੰਦੀਆਂ ਨਾ, ਡੌਲੇ ਬੰਨੇ ਜੇ ਰਹਿੰਦੇ ਆ ਖੰਭੇ ਖੁੰਭਿਆਂ ਲਾਗੇ, ਉੱਥੀ ਤੇ ਅਗਲਾ ਤਿੜਕਦਾ। ਜੇ ਗਿਰੀ ਹੋਈ ਆ ਥੱਲੇ ਨਾ ਰਹਿਣ ਦੋ। ਉਹ ਤਾਂ ਨਹੀਂ ਕਹਿੰਦਾ ਹੈਗਾ ਬਾਈ ਨਾ ਕੋਈ। ਸਾਨੂੰ ਉਰੇ ਤਿੰਨ ਚਾਰ ਦੋ ਤਿੰਨ ਦਿਨ ਹੋ ਗਏ ਚੱਲਦਿਆਂ ਨੂੰ, ਕੋਈ ਵੀ ਬੰਦਾ ਨਹੀਂ ਹੈ ਨਾ ਉਰੇ, ਕਿਸੇ ਨੇ ਵੀ ਐ ਨਹੀਂ ਕਿਹਾ ਵੀ ਮਸ਼ੀਨ ਤੇਜ਼ ਚੱਲਦੀ ਆ ਹੌਲੀ ਚਲਾਓ ਹਨਾ। ਕੰਮ ਸਾਫ ਸੁਥਰਾ ਕਰੋ ਅਗਲੇ ਦਾ, ਲੋ ਜਮੀ ਰਗੜੇ ਪਏ ਆ ਖੇਤ ਹਨਾ, ਕਿਵੇਂ ਕਹਿ ਦੇਵੇ ਯਾਰ ਕੋਈ।
ਆਪਣੇ ਕੰਮ ਤੇ ਬੰਦੇ ਨੂੰ ਵਿਸ਼ਵਾਸ ਚਾਹੀਦਾ ਨਾ, ਅੱਖਾਂ ਮੀਚ ਕੇ ਦੱਬਦੇ ਫਿਰੀ ਚੱਲੋ। ਆ ਜਾ। ਇਹ ਵੀਰ ਆ ਨਾ, ਇਹਦੇ ਕੋਲੇ ਆਪਣੀ ਮਸ਼ੀਨ ਚੱਲਦੀ ਆ, ਅੱਜ ਇਹ ਲੈ ਕੇ ਆਇਆ ਇੱਧਰ ਆਪਣੇ ਸੱਜਣ ਮਿੱਤਰਾਂ ਕੋਲੇ। ਚਲੋ ਜੀ, ਇਹ ਨਿਬੜ ਗਿਆ, ਉਹ ਰਹਿ ਗਿਆ ਖੇਤ ਨੂੰ। ਬਾਕੀ ਏਰੀਆ ਬਹੁਤ ਬਾਈ ਹਨਾ ਠੰਡਾ ਆ। ਦੇ ਲੋ ਬਾਈ ਉਹਨੂੰ ਠੰਡਾ ਲੈ ਕੇ ਆਏ, ਨਾਲੇ ਚਾਹ ਲਿਆਤੀ, ਰੋਟੀ ਪਾਣੀ। ਮੈਂ ਕਹਿੰਦਾ ਵੀ ਇੱਕ ਪੈਸੇ ਦੀ ਵੀ ਕੋਈ ਦਿੱਕਤ ਨਹੀਂ ਹੈਗੀ, ਵਧੀਆ ਨਜ਼ਾਰੇ ਬੰਨੇ ਪਏ ਆ। ਬਸ ਥੋੜੀ ਟਰਾਲੀਆਂ ਦੀ ਕਮੀ ਆ। ਇਹ ਵੀਰ ਨੇ ਤਾਂ ਪਹਿਲਾਂ ਹੀ ਟਰਾਲੀਆਂ ਆਪਣੀਆਂ ਕਰ ਲਈਆਂ, ਉਹ ਖੜੀ ਇੱਕ ਟਰਾਲੀ ਦੀ। ਇਹਨੇ ਤਾਂ ਆਪਣੀਆਂ ਪਹਿਲਾਂ ਹੀ ਟਰਾਲੀਆਂ ਦਾ ਬੰਦੋਬਸਤ ਕਰਿਆ ਪਿਆ ਸਾਰਾ A to Z ਆ ਨਾ। ਦੋ ਟਰਾਲੀਆਂ ਇਹ ਖੜੀਆਂ, ਇੱਕ ਟਰਾਲੀ ਕਹਿੰਦਾ ਹੋਰ ਕਰਦਾ ਹੀਲਾ, ਮਹਾਂ ਵੀ ਕਰ ਲਾ ਨਾ ਵੀ ਟਾਈਮ ਨਾਲ ਨਿਬੜੇ। ਹੁਣ ਵੈਸੇ ਮੌਸਮ ਆ ਨਾ ਜਿਹੜਾ, ਇਹ ਵੀ ਮਾਲਕ ਦੇਣ ਲੱਗ ਗਿਆ ਸਾਥ ਦੇਣ। ਬਸ ਥੋੜਾ ਜਿਹਾ ਹਨਾ ਅੱਗਾਂ ਉੱਗਾਂ ਤੇ ਯਾਰ ਮਾਲਕ ਦੇ ਅੱਗੇ ਮੂਹਰੇ ਹੀ ਅਰਦਾਸ ਆ, ਮਹਾਰਾਜ ਸੱਚਾ ਪਾਤਸ਼ਾਹ ਇਹ ਤੋਂ ਬਚਾਈ। ਹੋਰ ਜ਼ਿਮੀਂਦਾਰ ਨਹੀਂ ਨਾ ਬਾਈ ਰੋਂਦੇ ਦੇਖ ਨਹੀਂ ਹੁੰਦੇ ਵਿਚਾਰੇ। ਬਾਕੀ ਕੋਈ ਗੱਲ ਨਹੀਂ ਵੀਰੇ, ਮਾੜਾ ਜਿਹਾ ਫ੍ਰੀ ਹੋ ਜਾਈਏ ਆਪਣੇ, ਇੱਕ ਦੋ ਦਿਨ ਲਾ ਲਈਏ, ਲਾਉਣ ਤੋਂ ਬਾਅਦ ਨਾ ਵੀ ਜਿੰਨੇ ਕੁ ਜੋਗੇ ਹੈਗੇ ਆ ਨਾ, ਜਿਹੜੇ ਜਿਨ੍ਹਾਂ ਦੀ ਕਣਕ ਜਲੀ ਆ, ਉਹਨਾਂ ਦੀ ਮਾੜੀ ਥੋੜੀ ਬਹੁਤੀ ਮਦਦ ਆ ਨਾ ਆਪਾਂ ਵੀ ਕਰਾਂਗੇ, ਘਰੇ ਜਾ ਕੇ ਆਵਾਂਗੇ ਬਈ ਹਨਾ। ਬਹੁਤ ਦੁੱਖ ਲੱਗਿਆ ਯਾਰ, ਇੱਕ ਵੀਰ ਦੇ ਨਾ ਢਾਈ ਤਿੰਨ ਕਿੱਲੇ ਦੇ ਕੁੜੀ ਰੋਂਦੀ ਹੈ ਜਿਹੜੀ ਹੈ ਨਾ, ਚੁੱਪ ਕਰਾਉਂਦੀ ਆ ਆਪਣੇ ਪਿਓ ਨੂੰ, ਉਹਤੇ ਯਾਰ ਬੜਾ ਹਨਾ ਵੀਡੀਓ ਤੇ ਤਰਸ ਆਇਆ, ਬਹੁਤ ਤਰਸ ਆਇਆ ਯਾਰ ਵੀ ਆ ਯਾਰ ਮਾਲਕਾ ਇੱਕ ਦਿਨ ਵੀ ਦਿਖਾਉਣੇ ਆ ਨਾ ਤਾਂ। ਬਾਕੀ ਯਾਰ ਐਂ ਆ ਵੀ ਥੋੜੀ ਜਿਹੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਨਾ ਵੀ ਜੇ ਕਿਸੇ ਨੂੰ ਕਹਿ ਦੇ ਹੁਣ ਇੱਥੇ ਲੇਬਰ ਲੂਬਰ ਵਾਲੇ ਭਈਏ ਭੂਈਏ ਬੀੜੀ ਬੂੜੀ ਪੀਂਦੇ ਹੁੰਦੇ ਆ ਨਾ, ਐਮ ਪੀ ਦੇ ਵਿੱਚ ਵੀ ਰੋਕੀ ਦੇ ਤੇ ਵੀ ਨਾ ਬਾਈ ਬੀੜੀ ਬੂੜੀ ਪੀਣੀ ਆਪਣੀ ਬਾਹਰ ਹੋ ਕੇ ਪੀਓਗੇ ਤਾਂ ਨਾ ਉਹ ਮੂਹਰੇ ਦੇ ਜਵਾਬ ਦਿੰਦੇ ਆ, ਪਤਾ ਹੈ ਹਮਾਰੇ ਕੋ ਸਰਦਾਰ ਜੀ ਹਮ ਐਸੇ ਪੀਤੇ ਹੈ। ਚਲੋ ਭਾਈ ਠੀਕ ਆ, ਇਹ ਚੀਜ਼ਾਂ ਨਾਲ ਨਾ ਥੋੜਾ ਜਿਹਾ ਮਾੜਾ ਜਿਹਾ ਪਰਹੇਜ਼ ਆ ਜੇ ਰੱਖਿਆ ਜਾਵੇ ਤਾਂ ਵਧੀਆ ਗੱਲ ਆ। ਬਾਕੀ ਕਿਸੇ ਦਾ ਜਿਹਦਾ ਹੁੰਦਾ ਬਾਈ ਉਹਦੇ ਦਿਲ ਤੇ ਨਾ ਬੀਤਦੀ ਆ, ਉਹਨੂੰ ਪਤਾ ਵੀ ਕੀ ਆ। ਵਾਕਈ ਯਾਰ ਉਹਦਾ ਨਾ ਕੁੜੀ ਦਾ ਤਾਂ ਵਿਚਾਰੀ ਦਾ ਦੇਖਿਆ ਨਹੀਂ ਜਾਂਦਾ, ਆਪਣੇ ਪਿਓ ਨੂੰ ਨਾ ਗਲ ਲਾ ਕੇ ਰੋਂਦੀ ਆ ਨਾ ਉਹ। ਇੱਕ ਵੀਡੀਓ ਵਾਇਰਲ ਹੋਈ ਆ ਬਹੁਤ, ਉਹਦੇ ਯਾਰ ਬੜਾ ਮਨ ਉੱਥੇ ਸਾਲਾ ਉਦਾਸ ਹੋਇਆ ਮੇਰਾ ਵੀ ਦੇਖ ਕੇ। ਪਰਸੋਂ ਰਾਤ ਨੂੰ ਮੈਂ ਦੇਖੀ, ਪਹਿਲਾਂ ਮੈਂ ਸੌਣ ਲੱਗਿਆ ਮੋਬਾਈਲ ਰੱਖਤਾ, ਉਹ ਕੁਦਰਤੀ ਵੀਡੀਓ ਨਾ ਮੈਂ ਥੱਲੇ ਦੇਖੀ ਵੀ ਪਤਾ ਨਹੀਂ ਕਣਕ ਨੂੰ ਲੱਗੀ ਅੱਗ, ਜਾਂ ਦੇਖੀ ਵੀਡੀਓ ਪਰ ਖੋਲ ਕੇ ਕੁੜੀ ਵਿੱਚੋਂ ਕਰੇ, ਮੇਰੇ ਸਾਲਾ ਰੋਣਾ ਆ ਗਿਆ ਰਾਤ ਨੂੰ ਦੇਖ ਕੇ ਵੀ ਯਾਰ ਬੜਾ ਸਿਸਟਮ ਖਰਾਬ ਆ ਨਾ ਪੰਜਾਬ ਦਾ। ਇੱਥੇ ਵੀ ਬਾਈ ਲੱਗੀ ਦੀ ਗੱਲ ਅੱਗ, ਇੱਥੇ ਆਪਣੇ ਕਹਿੰਦੇ ਪੱਚੀ ਛੱਬੀ ਕਿੱਲੇ ਆ ਨਾ ਜਿਹੜੇ ਜਲ ਕੇ ਮਤਲਬ ਰਾਖੇ ਹੋ ਗਏ, ਖੜੀ ਕਣਕ ਜਲੀ ਆ ਇੱਥੇ ਵੀ। ਹਜੇ ਬਾਈ ਉਰੇ ਕਣਕ ਰੇਲਵੇ ਦੀ ਆ ਇਹਦੇ ਪਰਲੇ ਪਾਸੇ ਨੂੰ ਜਲੀ ਉਹ ਪੱਠੇ ਕੋਲ ਨੂੰ। ਬਾਕੀ ਉਧਰ ਨੂੰ ਗਏ ਤੁਹਾਨੂੰ ਦਿਖਾਊਂਗਾ ਵੀ ਹਜੇ ਉਰੇ ਏਰੀਆ ਬਹੁਤਾ ਵੱਢਿਆ ਨਹੀਂ ਗਿਆ, ਸਾਰਾ ਏਰੀਆ ਖੜਾ ਹੀ ਆ ਹਜੇ ਸਾਡੇ ਤੱਕਰੇ। ਇੱਧਰ ਨੂੰ ਆ ਸਾਰਾ ਏਰੀਆ ਖੜਾ ਹਜੇ ਆ ਪਿੰਡਾਂ 'ਚ ਨੂੰ। ਇੱਧਰ ਨੂੰ ਅੱਜ ਅਸੀਂ ਪਹਿਲੇ ਦਿਨ ਆਏ ਆ, ਨਹੀਂ ਤਾਂ ਅਸੀਂ ਆ ਪਿੰਡ ਦੇ ਪਰੇ ਪਰੇ ਹੀ ਚੱਲਦੇ ਤੇ ਨਾ, ਅੱਜ ਇੱਧਰ ਨੂੰ ਆਏ ਆ।
ਹੋ ਲੈ ਗਿਆ ਰਾਜੂ ਹੁਣ। ਕਣਕਾਂ ਐਤਕੀਂ ਚਲੋ ਕਣਕ ਡਿੱਗ ਜਾਵੇ ਹਨਾ, ਮੀਂਹ, ਮੈਂ ਤਾਂ ਕਹਿੰਦਾ ਰੱਬਾ ਜੇ ਮੀਂਹ ਤੇ ਵੀ ਤੈਨੂੰ ਹਨਾ, ਮੀਂਹ ਇੱਕ ਅੱਧਾ ਪੈ ਜਾਵੇ ਬਾਈ, ਮੀਂਹ ਦਾ ਕੋਈ ਨੁਕਸਾਨ ਨਹੀਂ ਹਨਾ। ਮੀਂਹ ਨਾਲ ਆਏ ਆ ਵੀ ਕਣਕ ਗਿਰ ਜੂ ਹਨਾ, ਗਿਰੀ ਹੋਈ ਵੱਢ ਹੋ ਜਾਂਦੀ ਆ। ਇਹਦਾ ਮਤਲਬ ਵੀ ਦਾਣੇ ਨਹੀਂ ਹਨਾ ਕਣਕ ਦੇ, ਤੁਹਾਨੂੰ ਪਤਾ ਹੀ ਆ ਵੀ ਰਾਤ ਰੂਤ ਨੂੰ ਬੰਦਾ ਚਲੋ ਗਿਰੀ ਹੋਈ ਮਾੜਾ ਮੋਟਾ ਜਿਹੜੀ ਬਹੁਤੀ ਚੜ੍ਹ ਗਈ ਗਿਰੀ ਹੋਈ ਸੁੱਕ ਗਈ, ਅੱਬਲਾ ਤਾਂ ਕਣਕ ਗਿਰਦੀ ਨਹੀਂ ਛੇਤੀ। ਬਾਕੀ ਝਾੜ ਗਿਆ, ਝਾੜ ਐਤਕੀ ਮਾਲਕ ਦੀ ਕਿਰਪਾ ਨਾਲ ਹਨਾ ਵਧੀਆ, ਪਰ ਜਿਹੜਾ ਅੱਗ ਵਾਲਾ ਸਿਸਟਮ ਹੈ ਇਹ ਬਹੁਤ ਵਾਇਰਲ ਹੋਇਆ। ਇੰਨੀ ਵੀਡੀਓ ਬਾਈ ਕਹਦੇ ਨਹੀਂ ਦੇਖੀ ਆਪਾਂ ਨੇ ਹਨਾ। ਬਾਕੀ ਪਿੱਛੇ ਆਪਾਂ ਐਮਪੀ ਦੇ ਵਿੱਚ ਚੱਲ ਕੇ ਆਏ, ਉੱਥੇ ਕੋਟੇ ਏਰੀਏ ਦੇ ਵਿੱਚ ਵੀ ਅੱਗ ਲੱਗੀ ਆ ਖਾਸੀ। ਆਪਣੇ ਦੇਖਦੇ ਹੀ ਰਹਿੰਦੇ ਆਪਾਂ ਵੀਡੀਓ ਵੂਡੀਓ, ਹੁਣ ਤਾਂ ਹਰੇਕ ਦੇ ਹੱਥ 'ਚ ਮੋਬਾਇਲ ਆ। ਇਹ ਬਾਈ ਅੱਗਾਂ ਦਾ ਪਾਉਣਾ ਆਪਣੇ ਕਿਆ ਕਹਿੰਦੇ ਆ, ਮੈਂ ਕੋਟੇ ਲੱਗੀ, ਉਹਦੇ ਬਾਅਦ ਇੱਕ ਹੋਰ ਪਤਾ ਨਹੀਂ ਕਿੱਥੇ ਲੱਗੀ, ਖਾਸਾ ਏਰੀਆ ਜਲਿਆ ਉੱਧਰ ਵੀ। ਪਰ ਜਾਣੀ ਪੰਜਾਬ ਦੇ ਵਿੱਚ ਅੱਗ ਦਾ ਹਨਾ ਐਤਕੀ ਹਲਾ ਲਾਲਾ ਜ਼ਿਆਦੇ ਆ, ਅੱਗ ਲੱਗੀ ਬਹੁਤ ਆ। ਕਈ ਵਿਚਾਰਿਆਂ ਦੇ ਘਰ ਵੀ ਵਿੱਚ ਬੰਦੇ ਵੀ, ਟਰੈਕਟਰ ਵੀ ਹਨਾ, ਬਹੁਤ ਯਾਰ ਨੁਕਸਾਨ ਹੋਇਆ ਪੰਜਾਬ ਤੇ। ਪਤਾ ਨਹੀਂ ਕੀ ਯਾਰ ਸਾਡੇ ਤੇ ਪੰਜਾਬ ਤੇ ਭਾਰੂ ਪਿਆ ਹੋਇਆ ਨਾ, ਵੀ ਕੀ ਗ੍ਰਹਿ ਆ ਗਿਆ ਸਾਡੀ ਸੋਨੇ ਦੀ ਚਿੜੀ ਤੇ। ਇਹ ਬਾਈ ਦੇ ਇਕੱਠੇ ਹੀ ਆ ਖੇਤ ਸਾਰੇ ਹੀ, ਮੰਨ ਲਓ ਆ ਇਹ ਇਹਨਾਂ ਦਾ ਘਰ ਆ ਸਾਹਮਣੇ ਆਹ, ਇਹਦੇ ਨਾਲ ਨਾਲੇ ਸਾਰੇ ਖੇਤ ਆ ਬਾਈ ਦੇ। ਇਹ ਵੀ ਨਿਬੜ ਗਿਆ ਵੀਰ ਦਾ ਖੇਤ, ਉਹ ਖੜਾ ਬਾਈ ਉੱਤੇ ਮਸ਼ੀਨ ਦੇ। ਬਾਕੀ ਬਾਈ ਰੇਟ ਦਾ ਨਾ ਹੁਣ ਸਿਸਟਮ ਆਪਾਂ ਐਮਪੀ ਦੇ ਵਿੱਚ ਦੇਖਦੇ ਤੇ ਨਾ, ਹੁਣ ਤਾਂ ਮੰਨ ਲਓ ਲਗਭਗ ਸਾਰੇ ਹੀ ਹੋਣ ਲੱਗ ਗਿਆ। ਇੱਥੇ ਵੀ ਹੈ ਨਾ ਰੇਟ ਜਿੱਦਣ ਅਸੀਂ ਆਏ ਆ ਦੋ ਹਜ਼ਾਰ ਰੁਪਏ ਕਿੱਲੇ ਦਾ ਰੇਟ ਚਲਾਇਆ ਤੀ। ਬਸ ਤੁਹਾਨੂੰ ਪਤਾ ਹੀ ਆ ਨਾ, ਜਦੋਂ ਮਸ਼ੀਨਾਂ ਜ਼ਿਆਦਾ ਹੋ ਜਾਂਦੀਆਂ ਤਾਂ ਉਹਦੇ ਵਿੱਚ ਪੰਗਾ ਹੋ ਹੀ ਜਾਂਦਾ। ਇੱਕ ਅੱਧੀ ਮਸ਼ੀਨ ਆ ਨਾ ਇੱਥੇ ਕੋਈ ਆਈ ਹੋਣੀ ਆ ਲਾਗੇ ਲਾਉਣੇ, ਇੱਥੇ ਹੀ ਕਿਤੇ ਦੱਸਦੇ ਆ ਬਾਈ ਉਹ ਨਹੀਂ ਕਹਿੰਦੇ ਵੀ ਉਹ ਘੱਟ ਨੂੰ ਜ਼ਿਮੀਂਦਾਰਾਂ ਦੇ ਘਰੇ ਜਾਂਦਾ ਵੀ ਘੱਟ ਨੂੰ ਵੱਢਦਾ ਮੈਂ। ਮੈਂ ਕਿਹਾ ਚੱਲ ਜੋ ਕਰਮਾਂ ਦੇ ਵਿੱਚ ਆ ਨਾ, ਤੁਸੀਂ ਵੀ ਕਰ ਦਿਓ ਭਾਈ, ਜਿਹੜਾ ਉਹ ਰੇਟ ਲੈਂਦਾ ਹੁਣ ਆਪਾਂ ਨੂੰ ਵੀ ਉਹੀ ਲੈਣਾ ਪੈਣਾ, ਮੈਨੂੰ ਕਿਹਨੇ ਚਾਰੇ ਦੇਣਾ ਇਕੱਲੇ ਨੂੰ ਹਨਾ। ਵੀ ਜਿਹੜਾ ਜਿੰਨੇ ਨੂੰ ਵੱਢਦਾ ਉਨੇ ਨੂੰ ਆਪਾਂ ਚਲਾਉਣੀ ਪੈਣੀ ਹੈ ਹਨਾ ਬਾਈ, ਕੋਈ ਜ਼ਿਆਦਾ ਤਾਂ ਕਿਸੇ ਨੂੰ ਦੇਣ ਨਹੀਂ ਲੱਗਿਆ। ਜਿਵੇਂ ਕੋਈ ਹੋਰ ਅਠਾਰਾਂ ਸੌ ਨੂੰ ਵੱਢਦਾ, ਮੈਨੂੰ ਕਿਹੜਾ ਦੋ ਹਜ਼ਾਰ ਦੇ ਦੂ। ਕੋਈ ਗੱਲ ਨਹੀਂ, ਮੈਂ ਕਿਹਾ ਤੂੰ ਚੱਲੀ ਜਾਣ ਦੇ, ਪਰ ਚੱਕਾ ਘੁੰਮੀ ਜਾਣ ਦੇ, ਮਸ਼ੀਨ ਨਾ ਖੜੇ ਨਾ। ਬਾਕੀ ਰਾਜੂ ਰਹਿ ਗਿਆ ਇਕੱਲਾ ਹੀ, ਮੈਂ ਰਹਿ ਗਿਆ, ਗਗਨ ਆਇਆ ਤਾਂ ਵਿਚਾਰਾ ਪਿੰਡ ਨੂੰ ਵਗ ਗਿਆ, ਮਨੀ ਪੰਜਾਬ ਦੀ ਮਸ਼ੀਨ ਤੇ ਚਲ ਗਿਆ, ਉਹਦੇ ਬਾਅਦ ਬਚੀ ਆ ਉਹ ਪੰਜਾਬ ਦੀ ਮਸ਼ੀਨ ਤੇ ਚਲ ਗਿਆ, ਰਹਿ ਗਏ ਅਸੀਂ ਦੋਨੇ ਇਕੱਲੇ, ਹੁਣ ਡਟੇ ਹੋਏ ਆ ਦੋਨੇ।
ਹੁਣ ਮਸ਼ੀਨ ਜਾਣੀ ਆ ਪਿੰਡ 'ਚ ਹੀ, ਇੱਧਰ ਨੂੰ ਜਾ ਕੇ ਨਾ ਘਰਾਂ ਦੇ ਉੱਤੇ ਜੀ ਉਹ ਪਰਾਂ ਜਾਣੀ ਆ। ਹੁਣ ਝਾੜ ਬਹੁਤ ਆ ਬਾਈ ਐਤਕੀ ਕਣਕ ਦਾ। ਝਾੜ ਵਾਲੇ ਤਾਂ ਐਤਕੀ ਰੰਗ ਬੰਨੇ ਪਏ ਆ ਮਾਲਕ ਨੇ ਵੀ ਚੌਵੀ ਤੇਈ ਚੌਵੀ ਤੇਈ ਚੌਵੀ ਹੈ ਨਾ, ਇੰਨਾ ਝਾੜ ਆਈ ਜਾਂਦਾ। ਟਰੈਕਟਰ ਉਹਦੇ ਹਰੇਕ ਬੰਦੇ ਕੋਲੇ ਆ, ਬਸ ਉਰੇ ਮੇਨ ਮਸਲਾ ਟਰਾਲੀ ਦਾ, ਟਰਾਲੀ ਦਾ ਮਸਲਾ। ਟਰੈਕਟਰ ਉਰੇ ਹਰੇਕ ਬੰਦੇ ਕੋਲੇ ਘਰੇ ਟਰੈਕਟਰ ਆ ਨਾ, ਮਸਲਾ ਸਾਲਾ ਟਰਾਲੀ ਦਾ ਵੀ ਟਰਾਲੀ ਨਹੀਂ ਮਿਲਦੀ। ਬਾਕੀ ਐ ਵੀ ਝਾੜ ਦੀ ਬਾਬੇ ਦੀ ਕਿਰਪਾ ਨਾਲ ਨਾ ਐਤਕੀ ਹਰੇਕ ਸਾਰੇ ਪਾਸੇ ਹੀ ਚੰਗਾ ਹੈ ਨਾ। ਸਾਡੇ ਵੀ ਏਰੀਏ ਦੇ ਵਿੱਚ ਚੌਵੀ ਪੱਚੀ ਛੱਬੀ ਚੌਵੀ ਪੱਚੀ ਛੱਬੀ, ਬਾਕੀ ਕਈ ਤੀਹ ਨੂੰ ਵੀ ਰੌਲਾ ਪਾਈ ਜਾਂਦਾ ਨਾ ਬਾਈ, ਉਹਦਾ ਕੀ ਫਾਇਦਾ, ਉਹ ਠੇਕਾ ਵਧਾਉਣੇ ਵਾਲਾ ਕੰਮ ਆ। ਜਾਣੀ ਅਸਲੀ ਝਾੜ ਤਾਂ ਹੈਗਾ ਕਣਕ ਦਾ ਵੀਹ ਇੱਕੀ ਬਾਈ ਇਹ ਏਰੀਏ ਦੇ ਵਿੱਚ। ਸਾਡੇ ਏਰੀਏ ਦੇ ਵਿੱਚ ਆਪਾਂ ਚੱਲ ਕੇ ਆਏ ਆ ਨਾ, ਉੱਥੇ ਚੌਵੀ ਪੱਚੀ ਛੱਬੀ, ਬਸ ਇੰਨਾ ਕੁ ਫਰਕ ਆ ਕਿ ਉਰੇ ਥੋੜ੍ਹਾ ਜਿਹਾ ਪਾਣੀ ਦੀ ਕਮੀ ਆ ਨਾ, ਪਾਣੀ ਹੈ ਨਹੀਂ, ਹੈਗਾ ਜੇ ਪਾਣੀ ਤਾਂ ਕਹਿੰਦੇ ਫਿਰਦਾ ਬਹੁਤ ਔਖਾ ਵੀ ਪਾਣੀ ਖੜਦਾ ਨਹੀਂ ਖੇਤ ਦੇ ਵਿੱਚ, ਤਾਂ ਕਰਕੇ ਥੋੜ੍ਹਾ ਜਿਹਾ ਝਾੜ ਦਾ ਫਰਕ ਪੈਂਦਾ। ਨਹੀਂ ਸਾਡੇ ਏਰੀਏ ਦੇ ਵਿੱਚ ਨਾ ਡਾਕਰ ਜ਼ਮੀਨ ਆ ਵਧੀਆ। ਚਲੋ ਕਿਸੇ ਪੰਜਾਬ ਦੇ ਵਿੱਚ ਕਈ ਤਰ੍ਹਾਂ ਦਾ ਨਾ, ਸਾਰੇ ਤਰ੍ਹਾਂ ਦਾ ਇਲਾਕਾ ਹੈ। ਜਿਵੇਂ ਆਪਾਂ ਕਹਿ ਦਿੰਦੇ ਐਮ ਪੀ ਰਾਜਸਥਾਨ ਦੇ ਵਿੱਚ ਕਈ ਏਰੀਆ ਇਹੋ ਜਿਹੇ ਆ ਨਾ ਵੀ ਮੈਂ ਕਹਿੰਦਾ ਪਾਣੀ ਓ ਪਾਣੀ ਆ, ਕਈ ਜਗ੍ਹਾ ਪਾਣੀ ਦਾ ਤੁਪਕਾ ਵੀ ਨਹੀਂ ਹੈਗਾ। ਉੱਕਣੇ ਆਪਣੇ ਪੰਜਾਬ ਦੇ ਵਿੱਚ ਵੀ ਹੈ ਨਾ ਕਈ ਸਿਸਟਮ ਆ। ਚਲੋ ਚੱਲਦੇ ਆ, ਮਸ਼ੀਨ ਕਢਾ ਦਈਏ ਉੱਥੇ ਨੂੰ। ਉਹ ਚੱਲ ਗਈ ਮਸ਼ੀਨ, ਹੁਣ ਆਪਾਂ ਪਿੰਡ 'ਚ ਨੂੰ ਗਲੀ 'ਚ ਨੂੰ ਕਢਾ ਦਈਏ, ਉੱਥੇ ਰਾਹ ਪੂਰਾ ਪੂਰਾ ਜਿਹਾ ਹੀ ਆ, ਫਿਰ ਮਿਲਦੇ ਆ। ਲਓ ਜੀ, ਰਾਤ ਦਾ ਹਨੇਰਾ ਹੋ ਗਿਆ ਬਾਈ ਹੈ ਨਾ। ਕੱਲ ਯਾਰ ਰਾਜੂ ਦੇ ਆਪਣੇ ਦੇ ਹਨਾ ਵੀ ਟਰਾਲਾ ਖੋਲਣ ਲੱਗਿਆ ਤਾਂ ਪਿੱਛੇ, ਅੱਗੇ ਨਹੀਂ ਰੋਜ਼ ਮੈਂ ਖੋਲਦਾ, ਰਾਤ ਕੱਲ ਬਸ ਰੋਟੀ ਖਾਂਦਾ ਤਾਂ ਮੈਂ ਕਿਹਾ ਚੱਲ ਤੂੰ ਆਰਾਮ ਕਰ ਲੈ ਦੁਪਹਿਰਾ ਦੁਪਹਿਰਾ ਨਾ ਮੈਂ ਵੱਢ ਦਿੰਦਾ। ਜਿੱਥੇ ਮੈਂ ਚੜਿਆ ਤਾਂ ਖੇਤ 'ਚ, ਉਹਦੇ ਬਾਅਦ ਪਤੰਦਰ ਦੀ ਪਤਾ ਨਹੀਂ ਕਿੱਕਣ ਉਂਗਲੀ, ਗੱਭੇ ਵਾਲੀ ਉਂਗਲੀ ਨਾ ਟਰਾਲੇ ਦੇ ਵਿੱਚ ਆ ਕੇ ਵੀ ਆਹ ਉਂਗਲੀ ਦਾ ਫੁੱਲ ਜਿਹੜਾ ਮੂਹਰੇ ਤੇ ਨਾ ਸਾਰਾ ਵੱਢਿਆ ਗਿਆ। ਹੁਣ ਰਾਤ ਫਿਰ ਟਾਂਕੇ ਲਵਾ ਕੇ ਲਿਆਂਦੇ ਹੈ ਨਾ ਉਂਗਲੀ ਤੇ, ਬਾਈ ਉਹਨੀ ਸੱਬੀ ਉਹਨੇ ਟਾਂਕੇ ਟੂੰਕੇ ਲਾ ਕੇ ਫਿਰ ਰਾਤ ਦਾ ਪਿਆ ਵੀ ਹੁਣ ਉਹ ਵੀ ਜ਼ਖਮੀ ਹੋ ਗਿਆ ਹੈ ਨਾ, ਪਹਿਲਾਂ ਹੀ ਬੰਦੇ ਦੋ ਤੇ ਹੁਣ ਕੱਲ ਰਹਿ ਗਿਆ ਯਾਰ ਕੱਲਾ। ਕਹਿੰਦੇ ਕਟਰ ਵੀ ਸਾਲਾ ਲਾਉਣਾ ਪਾਉਣਾ ਪੈਂਦਾ ਹੈ ਨਾ। ਹੁਣ ਤੁਹਾਨੂੰ ਪਤਾ ਵੀ ਇਹ ਏਰੀਏ ਦੇ ਵਿੱਚ ਆਪਣੇ ਤਾਂ ਸਾਡੇ ਪਿੰਡ ਕਨੀ ਤਾਂ ਇੱਕਣਾ ਵੀ ਕਟਰ ਲੱਗਿਆ ਹੋਇਆ, ਚੱਲੀ ਜਾਂਦੀ ਹੈ, ਕੋਈ ਟੈਨਸ਼ਨ ਨਹੀਂ, ਇਕੱਲਾ ਬੰਦਾ ਵੀ ਨੱਪੀ ਫਿਰੀ ਜਾਂਦਾ। ਇੱਥੇ ਸਾਲਾ ਕਟਰ ਵੀ ਕਈ ਵਾਰ ਲਾਉਣਾ ਪੈਂਦਾ। ਹੁਣ ਜਿਵੇਂ ਇੱਥੇ ਦੇ ਆਹ ਉਰੇ ਖੜੀ ਆ ਮਸ਼ੀਨ ਨਾ, ਇੱਥੇ ਤੇ ਲਾ ਕੇ ਉਹ ਜਾਣਾ ਉਹ ਉਹ ਟਿੱਬੀ ਕੋਲੇ, ਟਿੱਬੇ ਕੋਲ ਤੇ ਫਿਰ ਉਰੇ ਆਉਣਾ ਆਹ ਖੇਤ ਦੇ ਪਰਲੇ ਪਾਸੇ, ਫਿਰ ਇਹਦੇ ਬਾਅਦ ਵੱਢ ਕੇ ਰੋਡ ਨੂੰ ਜਾ ਕੇ ਫੇਰ ਪਰੇ ਜਾਣਾ ਵੀ ਦੋ ਤਿੰਨ ਕਿਲੋਮੀਟਰ ਰੋਡ ਕਟਰ ਲਾਉਣਾ ਪੈਂਦਾ ਵਾਰ-ਵਾਰ। ਹੁਣ ਬੰਦੇ ਪਹਿਲਾਂ ਹੀ ਘੱਟ ਤੇ ਦੋ ਰਹਿ ਗਏ, ਹੁਣ ਇਕੱਲਾ ਹੀ ਰਹਿ ਗਿਆ ਹਨਾ। ਹੁਣ ਕਟਰ ਪਾਉਣਾ, ਫੇਰ ਜਾ ਕੇ ਲਾਉਣਾ। ਰਾਤ ਵੀ ਬਈ ਇਕੱਲੇ ਨਹੀਂ, ਕੱਲ੍ਹ ਵੀ ਦਿਹਾੜੀ ਹੈ ਨਾ ਲਾਇਆ ਪਾਇਆ ਇਕੱਲੇ ਨਹੀਂ, ਫੇਰ ਰਾਹ ਵੀ ਦੇਖਣਾ ਹੁੰਦਾ ਵੀ ਕਟਰ ਲੱਗਿਆ ਹੋਇਆ ਲੰਘ ਜੂ ਅੱਗੇ ਕਿ ਨਹੀਂ। ਚਲੋ ਹੁਣ ਆਏ ਆ ਵੀ ਜਿੱਥੇ ਕਟਰ ਲੱਗਿਆ ਹੋਇਆ ਲੰਘਦੇ ਉੱਥੇ ਲਾ ਕੇ ਲੈ ਜਾ ਕਰਾਂਗੇ ਹਨਾ, ਤਸੱਲੀ ਤਾਂ ਹੋ ਜਾ ਕਰੂ। ਨਹੀਂ ਬਾਈ ਮੋੜ ਮੜਈਆ ਇਕੱਲੇ ਬੰਦੇ ਨੂੰ ਬਹੁਤ ਔਖਾ। ਚਲੋ ਮਹਾਰਾਜ ਨੇ ਵੀ ਬਚਾਓ ਕਰਤਾ ਵੀ ਮਾੜਾ ਜਿਹਾ ਨਹੁੰ ਜਿਹਾ ਹੀ ਆ ਬਸ ਹਨਾ, ਇੰਨਾ ਕੁ ਆ ਨਹੁੰ ਜਿੰਨਾ ਕੁ ਫੁੱਲ ਜਿਹਾ, ਪਤਾ ਨਹੀਂ ਕਿਹੜੇ ਹਿਸਾਬ ਦਾ ਪਤੰਦਰ ਨੇ ਇਹਦੇ ਟਰਾਲੇ ਦੇ ਹੁੱਕ ਦੇ ਵਿੱਚ ਲੈ ਲਿਆ। ਮੈਂ ਤਿੰਨ ਚਾਰ ਦਿਨ ਹੋ ਗਏ ਮੈਂ ਕੱਢਦਾ ਤਾ ਅੱਗੇ, ਬਸ ਹੋਣੀ ਕਹਿੰਦੇ ਹਨਾ ਵੀ ਸਹੀ ਗੱਲ ਆ, ਹੋਣੀ ਬੰਦੇ ਨੂੰ ਆਪ ਚੱਲ ਲੈ ਕੇ ਜਾਂਦੀ ਆ ਜਿੱਥੇ ਜਾਣਾ ਹਨਾ। ਕੱਲ੍ਹ ਨਹੀਂ ਅੱਗੇ ਰੋਟੀ ਖਾਣ ਨੂੰ ਉਤਰਦਾ ਜਦੇ ਚੜ੍ਹ ਜਾਂਦਾ। ਕੱਲ੍ਹ ਮੈਂ ਉੱਥੇ ਰੋਕਤਾ, ਮੈਂ ਕਿਹਾ ਚੱਲ ਤੂੰ ਆਰਾਮ ਕਰ ਲੈ ਹਨਾ ਵੀ ਦੋ ਤਿੰਨ ਘੰਟੇ, ਦੁਪਹਿਰਾ ਦੁਪਹਿਰਾ ਮੈਂ ਕੁੱਟ ਦਿੰਦਾ। ਬਸ ਉਹ ਦੁਪਹਿਰੇ ਦੁਪਹਿਰੇ ਦੇ ਦੋ ਤਿੰਨ ਘੰਟਿਆਂ ਦੇ ਲਾਲਚ 'ਚ ਬਸ ਬੰਦਾ ਜ਼ਖਮੀ ਹੋ ਗਿਆ ਆਪਣਾ। ਚਲੋ ਮਹਾਰਾਜ ਨੇ ਫਿਰ ਵੀ ਬਚਾਓ ਕਰਤਾ ਹੱਥ ਹੁੱਥ ਤੇ ਹਨਾ। ਹੁਣ ਮੈਂ ਕਿਹਾ ਤੂੰ ਕੋਈ ਗੱਲ ਨਹੀਂ, ਰੈਸਟ ਕਰ ਲਾ ਅੱਜ ਦਾ ਦਿਨ ਵੀ ਕਰਕੇ, ਜੇ ਮਾੜਾ ਮੋਟਾ ਰਾਹ ਰੂਹ ਦੇਖੀ ਜਾਈਂ, ਹੋਰ ਕੁਛ ਨਹੀਂ, ਚਲਾਉਣ ਮੈਂ ਆਪੇ ਜਾਣੀ, ਠੀਕ ਨਹੀਂ ਬਈ। ਜਾਂ ਪਹਿਲਾਂ ਯਾਰ ਲੋਕਾਂ ਦੀਆਂ ਚੌਵੀ ਚੌਵੀ ਘੰਟੇ ਚਲਾਈਆਂ ਤਾਂ ਆਪ ਦੀ ਨਹੀਂ ਚੱਲੂ ਹੁਣ। ਚਲੋ ਚੱਲਦੇ ਹਾਂ ਜੀ ਫਿਰ, ਹੁਣ ਮਸ਼ੀਨ ਲੈ ਕੇ ਕਟਰ ਪਾਉਣਾ, ਪਾਉਣ ਤੋਂ ਬਾਅਦ ਫਿਰ ਚਲਾਉਣੀ ਆ ਅੰਕਲ ਦੇ ਉਹ ਸਾਹਮਣੇ ਵੱਢਣੇ ਆ ਖੇਤ ਜਿਹਦੇ ਮੋਟੇ ਦੇ ਅੰਕਲ ਦੇ ਪਰਸੋਂ ਵੱਢੀ ਤੀ, ਉਹਨਾਂ ਦੇ ਜਾਣਾ ਪੱਪੂ ਅੰਕਲ ਉਹਨਾਂ ਦੇ। ਵੱਢਣ ਤੋਂ ਬਾਅਦ ਫਿਰ ਦੇਖਦੇ ਆ ਜੇ ਕੋਈ ਬੰਦਾ ਹੈਗਾ ਵੀਰੇ ਹਨਾ ਡਰਾਈਵਰ ਕਿਸੇ ਪਾਸਿਓਂ ਵਿਹਲਾ ਹੋਇਆ, ਕੋਈ ਫਾਸਟ ਡਰਾਈਵਰ ਹੋਵੇ ਤਾਂ ਮੇਰੇ ਨਾਲ ਕਨੈਕਟ ਕਰੇ। ਵਧੀਆ ਬੰਦਾ ਹੋਵੇ ਜ਼ਿੰਮੇਵਾਰੀ ਵਾਲਾ ਹਨਾ, ਇਹ ਨਾ ਹੋਵੇ ਵੀ ਇੱਕ ਅੱਧੇ ਸੀਜ਼ਨ ਵਾਲਾ ਹੋਵੇ, ਵਧੀਆ ਜ਼ਿੰਮੇਵਾਰੀ ਵਾਲਾ ਬੰਦਾ ਹੋਵੇ। ਰੋਡ 'ਤੇ ਦਿਹਾੜੀ 'ਤੇ ਰੱਖਾਂਗੇ ਬੰਦਾ ਹਨਾ, ਜਿਹੜੇ ਦੋ ਤਿੰਨ ਦਿਨ ਲੱਗੇ ਚਾਰ ਦਿਹਾੜੀ ਦੇਵਾਂਗੇ ਪੂਰੀ ਵਧੀਆ ਹਨਾ। ਜਿਹੋ ਜਿਹਾ ਬੰਦਾ ਹੋਊਗਾ, ਫੋਰਮੈਨ ਹੋਵੇ ਚਾਹੇ ਡਰਾਈਵਰ ਹੋਵੇ, ਚਾਹੇ ਮਸ਼ੀਨ ਚਲਾਉਣ ਵਾਲਾ ਹੋਵੇ, ਕਟਰ ਕੁਟਰ ਲਾਉਣ ਨੂੰ ਤਾਂ ਚਲੋ ਬਈ ਕਾਂ ਵੀ ਦੋ ਬੰਦਿਆਂ ਬਿਨਾਂ ਬਾਈ ਚੱਲਦੀ ਨਹੀਂ ਹੈਗੀ ਹਨਾ। ਨਹੀਂ ਤਾਂ ਇਕੱਲੇ ਬੰਦੇ ਦਾ ਐਂ ਵੀ ਚਲਾਉਣੇ ਚਲਾਉਣੇ ਜੀ ਕਟਰ ਨਾ ਲੈਣਾ ਹੋਵੇ ਤਾਂ ਇਕੱਲਾ ਹੀ ਬੰਦਾ ਨੱਪੇ ਜਾਂਦਾ। ਬਾਕੀ ਜੇ ਮੇਰਾ ਵੀਰ ਕੋਈ ਹੈਗਾ ਹਨਾ ਡਰਾਈਵਰ ਵਧੀਆ ਤਾਂ ਮੇਰੇ ਨੰਬਰ 'ਤੇ ਹਨਾ ਇਹ ਜੇ ਇੱਕ ਵੀਡੀਓ ਦੇ ਵਿੱਚ ਆਪਣੇ ਕਮੈਂਟ ਕਰ ਦੇਵੇ, ਨੰਬਰ ਦੇ ਦੇਵੇ, ਮੈਂ ਫੋਨ ਕਰ ਲੂੰਗਾ ਸ਼ਾਮੀ ਆ ਕੇ ਹਨਾ। ਦਿਨ 'ਚ ਤਾਂ ਤੁਹਾਨੂੰ ਪਤਾ ਟਾਈਮ ਨਹੀਂ ਲੱਗਣਾ ਹੈਗਾ, ਮੈਂ ਸ਼ਾਮ ਨੂੰ ਆ ਕੇ ਫੋਨ ਕਰ ਲੂੰਗਾ, ਕਰਨ ਤੋਂ ਬਾਅਦ ਫਿਰ ਆਪਾਂ ਸੱਦ ਲਾਂਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ 'ਚ। ਹੁਣ ਟਾਈਮ ਵੀ ਹੋ ਗਿਆ ਮਸ਼ੀਨ ਚਲਾਉਣ ਦਾ, ਸੂਰਜ ਵਧੀਆ ਨਿਕਲਿਆ। ਚਲੋ ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ, thank you ਜੀ।